ਪੰਜਾਬ ਦੇ ਵਿੱਚ ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਖਤ ਚੇਤਾਵਨੀ ਵੀ ਉਹਨਾਂ ਤਹਿਸੀਲਦਾਰਾਂ ਨੂੰ ਦਿੱਤੀ ਗਈ ਹੈ ਜੋ ਕਿ ਹੜਤਾਲ ਤੇ ਗਏ ਹੋਏ ਨੇ। ਅਤੇ ਮਾਜਰੀ ਦੇ ਵਿੱਚ ਵੀ ਤਹਿਸੀਲ ਖਾਲੀ ਪਈ ਸੀ ਤੇ ਰਜਿਸਟਰੀਆਂ ਕਰਵਾਉਣ ਦੇ ਲਈ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਸੀ, ਤਾਂ ਅੱਜ ਗੁਰਦੇਵ ਸਿੰਘ ਵੱਲੋਂ ਇੱਥੇ ਮੌਕੇ ਤੇ ਚਾਰਜ ਸੰਭਾਲ ਲਿੱਤਾ ਗਿਆ ਹੈ ਅਤੇ ਉਹ ਡੀਸੀ ਦਫ਼ਤਰ ਤੋਂ ਇੱਥੇ ਰਜਿਸਟਰੀਆਂ ਕਰਵਾਉਣ ਦੇ ਲਈ ਪੁੱਜੇ ਨੇ। ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵ- ਭਗਵੰਤ ਸਿੰਘ ਮਾਨ ਦੇ ਹੁਕਮਾਂ ਤੇ ਉਹਨਾਂ ਨੇ ਇੱਥੇ ਡਿਊਟੀ ਜੁਆਇਨ ਕਰ ਲਿੱਤੀ ਹੈ ਅਤੇ ਹੁਣ ਉਹ ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਿਨਾਂ ਕਿਸੇ ਪੈਸੇ ਤੋਂ ਅਤੇ ਭ੍ਰਸ਼ਟਾਚਾਰ ਬਿਨਾਂ ਉਹ ਇੱਥੇ ਰਜਿਸਟਰੀਆਂ ਕਰਨਗੇ। ਕੀ ਕਹਿਣਾ ਹੈ ਗੁਰਦੇਵ ਸਿੰਘ ਦਾ?
ਅ, ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ।
ਅ, ਸਰ, ਹੁਣੇ ਹੁਣੇ ਜਿਹੜੇ ਹੁਕਮ ਹੋਏ ਨੇ ਸੀਐਮ ਭਗਵੰਤ ਮਾਨ ਨੇ, ਉਹਦੀ ਲਿਸਟ ਵੀ ਤੁਹਾਡਾ ਨਾਮ ਆਇਆ ਜੀ?
ਹਾਂਜੀ, ਅਹ ਮਾਨ ਸਾਹਿਬ ਨੇ ਆਪਣੇ ਸੀਆਰਓ ਸਾਹਿਬ ਗਏ ਹੋਏ ਆ, ਸਟ੍ਰਾਈਕ ਤੇ ਚਲੇ ਗਏ।
ਹੂੰ ਹਾਂਜੀ।
ਉਹਨਾਂ ਦੀ ਜਗ੍ਹਾ ਨਵੇਂ ਬੰਦਿਆਂ ਦੇ ਜਿਹੜੇ ਆਰਡਰ ਕੀਤੇ ਆ ਵੀ ਤਾਂ ਕਿ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ ਅੱਛਾ, ਮਾਜਰੀ ਤਹਿਸੀਲ ਦੇ ਵਿੱਚ ਕਾਫੀ ਲੋਕ ਕ- ਹੜਤਾਲ ਦੇ ਕਾਰਨ ਖੱਜਲ ਖੁਆਰ ਹੋ ਰਹੇ ਸੀ, ਤਾਂ ਹੁਣ ਮੁਸ਼ਕਲ ਹੱਲ ਹੋ ਜਾਏਗੀ ਜਿਹੜੀ ਮੁਸ਼ਕਲ ਆ ਰਹੀ ਸੀ?
ਹਾਂਜੀ ਹਾਂ, ਪਬਲਿਕ ਦੇ ਜਿਹੜੇ ਹੈਗੀਆਂ ਉਹ ਜੋ ਵੀ ਹੈ ਕੰਮ ਹੈਗੇ ਉਹ ਹੋਣਗੇ।
ਹੂੰ।
ਰਜਿਸਟ੍ਰੇਸ਼ਨ ਦੇ ਸੰਬੰਧ ਜੋ ਕੰਮ ਹੈਗਾ।
ਕਿੰਨੀ ਦੇਰ ਪਹਿਲਾਂ ਹੁਕਮ ਆਇਆ ਜੀ ਤੁਹਾਨੂੰ ਇਹ?
ਮੈਨੂੰ ਅੱਜ ਹੀ ਹੁਕਮ ਮਿਲੇ ਜੀ।
ਅੱਛਾ ਜੀ, ਪਹਿਲਾਂ ਕਿੱਥੇ ਸੀ ਆਪਣੀ ਜੁਆਇਨਿੰਗ?
ਮੈਂ ਆਪਣੇ ਡੀਸੀ ਦਫ਼ਤਰ ਰੀਡਰ ਟੂ ਏਡੀਸੀ ਦਾ ਕੰਮ ਕਰਦਾ ਜੀ।
ਡੀਸੀ ਦਫ਼ਤਰ ਸੀ। ਹਾਂਜੀ।
ਹਾਂਜੀ।
ਅੱਛਾ, ਜਿਸ ਤਰ੍ਹਾਂ ਕਈ ਲੋਕ ਕਹਿੰਦੇ ਨੇ ਕਿ ਸ- ਸਵੇਰੇ ਜਿਸ ਤਰ੍ਹਾਂ ਨੌ ਵਜੇ ਜਿਹੜੇ ਤਹਿਸੀਲਦਾਰ ਸਾਹਿਬ ਆਉਂਦੇ ਨੇ, ਪੰਜ ਵਜੇ ਤੱਕ ਡਿਊਟੀ ਕਰਦੇ ਨੇ, ਇਸ ਤਰੀਕੇ ਦੀ ਹੋਏ ਕੰਮ ਜੀ ਪੂਰਾ?
ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੰਮ ਜਿਵੇਂ ਸਰਕਾਰ ਕਹੂਗੀ ਉੱਦਾਂ ਕਰਾਂਗੇ ਜੀ।
ਹੂੰ।
ਹਾਂਜੀ।
ਅੱਛਾ, ਬਾਕੀ ਜਿਹੜੇ ਤਹਿਸੀਲਦਾਰ ਨੇ ਹੜਤਾਲ ਤੇ ਨੇ, ਯੂਨੀਅਨ ਜਿਹੜੀ ਪੂਰੀ ਹੜਤਾਲ ਤੇ ਹੈ, ਪਰ ਦੂਜੇ ਪਾਸੇ ਯੂਨੀਅਨ ਨਾਲ ਤਾਂ ਨਹੀਂ ਤੁਹਾਡੀ ਗੱਲਬਾਤ ਹੋਈ ਕੋਈ?
ਨਹੀਂ, ਉਹਨਾਂ ਦਾ ਸਰਕਾਰ ਨੇ ਉਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਡਿਊਟੀਆਂ 'ਤੇ ਆ ਜਾਓ, ਜੇਕਰ ਵਾਪਸ ਆ ਜਾਂਦੇ ਆ ਠੀਕ ਹੈ ਜੀ।
ਹਾਂਜੀ। ਹੂੰ। ਇਹ ਤੁਸੀਂ ਅੱਜ ਤੋਂ ਜੁਆਇਨ ਕਰ ਲਿਆ?
ਹਾਂਜੀ, ਮੈਂ ਜੁਆਇਨ ਕੀਤਾ ਹੁਣ ਤੇ ਹੁਣ ਤੇ ਕੰਮ ਸ਼ੁਰੂ ਹੋ ਗਿਆ ਜੀ।
ਹੁਣ ਤੋਂ ਕੰਮ ਸ਼ੁਰੂ ਹੋ ਜਾਏਗਾ ਤੁਹਾਡਾ? ਠੀਕ ਹੈ।
ਹਾਂਜੀ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਕਿ ਜਿਹੜੇ ਲੋਕਾਂ ਨੂੰ ਪ- ਇਹ ਲੱਗਦਾ ਕਿ ਹੜਤਾਲ ਹੈ ਪਰ ਹੁਣ ਤੁਸੀਂ ਆ ਗਏ ਹੋ, ਤਾਂ ਕੀ ਕਹੋਗੇ ਤੁਸੀਂ?
ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਣਾ ਜਿਹੜਾ ਕੰਮ ਹੈ, ਸਾਰਾ ਕੰਮ ਜੋ ਹੋਊਗਾ ਤੁਹਾਡਾ ਹੋਏਗਾ, ਬਿਨਾਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਹਾਂਜੀ। ਹਾਂਜੀ।
ਜੋ ਸਰਕਾਰੀ ਫੀਸਾਂ ਹੈਗੀਆਂ ਉਹ ਦੇ ਕੇ ਜੋ ਸਰ- ਸਰ- ਤੁਹਾਡਾ ਕੰਮ ਹੈ, ਜਾਇਜ਼ ਕੰਮ ਜਿਹੜੇ ਹੈਗੇ ਸਾਰੇ ਹੋਣਗੇ।
ਹਾਂਜੀ। ਠੀਕ ਹੈ ਜੀ।